ਗਲਾਡਾ ਦੀ ਸਰਕਾਰੀ ਜ਼ਮੀਨਾਂ ਦੇ ਉੱਤੇ ਇਹਨਾਂ ਪ੍ਰਾਈਵੇਟ ਬੰਦਿਆਂ ਵੱਲੋਂ ਆਪਣੇ ਬੱਸਾਂ ਲਾ ਕੇ ਉੱਥੇ ਪੈਸੇ ਕਮਾਏ ਜਾ ਰਹੇ ਨੇ। ਕਿਆ ਗਲਾਡਾ ਦੇ ਅਫਸਰਾਂ ਨੂੰ ਨਹੀਂ ਪਤਾ ਲੱਗਦਾ ਵੀ ਕਿ ਤੁਹਾਡੀ ਸਰਕਾਰੀ ਜ਼ਮੀਨਾਂ ਦੇ ਉੱਤੇ ਪ੍ਰਾਈਵੇਟ ਬੰਦੇ ਆ ਕੇ ਖੜੇ ਹੋ ਕੇ ਉੱਥੇ ਤਾਂ ਆਪਣੀ ਬੱਸਾਂ ਲਾ ਕੇ ਪੈਸੇ ਕਮਾ ਰਹੇ ਨੇ?
ਲਗਾਤਾਰ ਸ਼ਿਵ ਸਮਾਜਵਾਦੀ ਦਾ ਅਸੀਂ ਮੁੱਦਾ ਅਸੀਂ ਲਗਾਤਾਰ ਚੱਕ ਰਹੇ ਹਾਂ ਕਿ ਟਰਾਂਸਪੋਰਟ ਦੇ ਮੈਟਰ ਦੇ ਉੱਪਰ ਜੋ ਤੇ 2 ਨੰਬਰ ਦੀ ਧਾਂਦਲੀ ਹੋ ਰਹੀ ਹੈ ਜਿਹੜੀ, ਲਗਾਤਾਰ ਅਸੀਂ ਮੈਮੋਰੈਂਡਮ ਦੇ ਰਹੇ ਹਾਂ, ADCP ਸਾਹਿਬ ਨੂੰ ਦੇ ਰਹੇ ਹਾਂ, ਅਸੀਂ RTO ਸਾਹਿਬ ਜਿਹੜੇ ਮਾਨਯੋਗ ਰਣਦੀਪ ਸਿੰਘ ਜੀ ਨੇ, 4 ਮਹੀਨੇ ਤੋਂ ਲਗਾਤਾਰ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਲੈ ਕੇ ਆ ਰਹੇ ਹਾਂ, ਪਰ ਕਾਰਵਾਈ ਬਿਲਕੁਲ ਵੀ ਇਹਨਾਂ ਜ਼ੀਰੋ ਲੈਵਲ ਤੇ, ਗਰਾਊਂਡ ਲੈਵਲ ਤੇ ਹੋ ਰਹੀ ਆ। ਕਿਉਂ ਨਹੀਂ ਹੋ ਰਹੀ ਕਾਰਵਾਈ?
ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਘਟਨਾ ਹੋਈ ਆ, ਇਹਨਾਂ ਬੱਸਾਂ ਦੀ ਕੋਈ ਚੈਕਿੰਗ ਨਹੀਂ। ਕਿਆ ਇਹਦੇ ਵਿੱਚ ਪਹਿਲਾਂ ਸਾਡਾ ਵੀ, ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹਨਾਂ ਦੇ ਵਿੱਚ ਹਥਿਆਰ ਤਾਂ ਨਹੀਂ ਸਪਲਾਈ ਹੋ ਰਿਹਾ? ਮੈਂ ਤਾਂ ਅੱਜ DC ਸਾਹਿਬ ਨੂੰ ਇਹੀ ਗੱਲ ਕਹਿਣ ਆਇਆ ਕਿ ਦੇਖੋ ਜੀ, RTO ਸਾਹਿਬ ਨੂੰ ਵੀ ਅਸੀਂ ਮੈਮੋਰੈਂਡਮ ਦਿੱਤਾ ਸੀਗਾ, ਅੱਜ ਦੁਬਾਰਾ ਫਿਰ ਤੁਹਾਡੇ ਦਰਬਾਰ ਦੇ ਉੱਤੇ ਆ ਕੇ ਖੜੇ ਹੋਏ ਆ ਲੈ ਕੇ ਮੰਗ ਪੱਤਰ। ਜੇ ਇਹਦੀ ਕਾਰਵਾਈ ਨਹੀਂ ਕੀਤੀ ਗਈ ਤਾਂ ਮੇਰੇ ਵੱਲੋਂ ਇੱਥੇ ਅਨਸ਼ਨ ਤੇ ਬੈਠਿਆ ਜਾਵੇਗਾ ਬਹੁਤ ਜਲਦ। ਗੱਲ ਤਾਂ ਸਭ ਤੋਂ ਵੱਡੀ ਇਹ ਹੈ, ਇੱਕ ਸਰਕਾਰੀ ਜਗ੍ਹਾ ਹੋਣ ਦੇ ਨਾਤੇ ਗਲਾਡਾ ਦੀ ਸਰਕਾਰੀ ਜ਼ਮੀਨਾਂ ਦੇ ਉੱਤੇ ਇਹਨਾਂ ਪ੍ਰਾਈਵੇਟ ਬੰਦਿਆਂ ਵੱਲੋਂ ਆਪਣੇ ਬੱਸਾਂ ਲਾ ਕੇ ਉੱਥੇ ਪੈਸੇ ਕਮਾਏ ਜਾ ਰਹੇ ਨੇ। ਕਿਆ ਗਲਾਡਾ ਦੇ ਅਫਸਰਾਂ ਨੂੰ ਨਹੀਂ ਪਤਾ ਲੱਗਦਾ ਵੀ ਕਿ ਤੁਹਾਡੀ ਸਰਕਾਰੀ ਜ਼ਮੀਨਾਂ ਦੇ ਉੱਤੇ ਪ੍ਰਾਈਵੇਟ ਬੰਦੇ ਆ ਕੇ ਖੜੇ ਹੋ ਕੇ ਉੱਥੇ ਤਾਂ ਆਪਣੀ ਬੱਸਾਂ ਲਾ ਕੇ ਪੈਸੇ ਕਮਾ ਰਹੇ ਨੇ? ਕਿਆ ਅਫਸਰ ਵੀ ਮਿਲੇ ਹੋਏ ਨੇ? ਸਵਾਲ ਦੋ ਖੜੇ ਹੁੰਦੇ, ਜਾਂ ਅਫਸਰ ਮਿਲੇ ਹੋਏ ਆ ਜਾਂ ਅਫਸਰਾਂ ਨੂੰ ਪਤਾ ਨਹੀਂ ਹੈਗਾ। ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਘਟਨਾ ਹੋਈ ਆ, ਇਹਨਾਂ ਬੱਸਾਂ ਦੀ ਕੋਈ ਚੈਕਿੰਗ ਨਹੀਂ। ਕਿਆ ਇਹਦੇ ਵਿੱਚ ਪਹਿਲਾਂ ਸਾਡਾ ਵੀ, ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹਨਾਂ ਦੇ ਵਿੱਚ ਹਥਿਆਰ ਤਾਂ ਨਹੀਂ ਸਪਲਾਈ ਹੋ ਰਿਹਾ? ਯੂਪੀ ਤੋਂ ਬੱਸਾਂ ਜਾਂਦੀਆਂ ਨੇ, ਜੰਮੂ ਤੱਕ ਜਾਂਦੀਆਂ ਨੇ, ਤਾਂ ਅੱਤਵਾਦੀਆਂ ਨੂੰ ਕਿਤੇ ਕਿਤੇ ਇਹ ਵੀ ਪ੍ਰਮੋਟ ਕਰ ਰਹੇ ਨੇ। ਮੈਂ ਤਾਂ ਅੱਜ DC ਸਾਹਿਬ ਨੂੰ ਇਹੀ ਗੱਲ ਕਹਿਣ ਆਇਆ ਕਿ ਦੇਖੋ ਜੀ, RTO ਸਾਹਿਬ ਨੂੰ ਵੀ ਅਸੀਂ ਮੈਮੋਰੈਂਡਮ ਦਿੱਤਾ ਸੀਗਾ, ਅੱਜ ਦੁਬਾਰਾ ਫਿਰ ਤੁਹਾਡੇ ਦਰਬਾਰ ਦੇ ਉੱਤੇ ਆ ਕੇ ਖੜੇ ਹੋਏ ਆ ਲੈ ਕੇ ਮੰਗ ਪੱਤਰ। ਜੇ ਇਹਦੀ ਕਾਰਵਾਈ ਨਹੀਂ ਕੀਤੀ ਗਈ ਤਾਂ ਮੇਰੇ ਵੱਲੋਂ ਇੱਥੇ ਅਨਸ਼ਨ ਤੇ ਬੈਠਿਆ ਜਾਵੇਗਾ ਬਹੁਤ ਜਲਦ।
ਜੀ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੇਰੇ ਵੱਲੋਂ ਪਹਿਲਾਂ ਸ਼ਿਵ ਸੈਨਾ ਸਮਾਜਵਾਦੀ ਦੇ ਟੀਮ ਦਾ ਪੰਜਾਬ ਪ੍ਰਵਕਤਾ ਹੋਣ ਦੇ ਨਾਤੇ ਮੈਂ ਠਾਕੁਰ ਹਿੰਮਤ ਪ੍ਰਤਾਪ ਸਿੰਘ। ਲਗਾਤਾਰ ਸ਼ਿਵ ਸਮਾਜਵਾਦੀ ਦਾ ਅਸੀਂ ਮੁੱਦਾ ਅਸੀਂ ਲਗਾਤਾਰ ਚੱਕ ਰਹੇ ਹਾਂ ਕਿ ਟਰਾਂਸਪੋਰਟ ਦੇ ਮੈਟਰ ਦੇ ਉੱਪਰ ਜੋ ਤੇ 2 ਨੰਬਰ ਦੀ ਧਾਂਦਲੀ ਹੋ ਰਹੀ ਹੈ ਜਿਹੜੀ, ਲਗਾਤਾਰ ਅਸੀਂ ਮੈਮੋਰੈਂਡਮ ਦੇ ਰਹੇ ਹਾਂ, ADCP ਸਾਹਿਬ ਨੂੰ ਦੇ ਰਹੇ ਹਾਂ, ਅਸੀਂ RTO ਸਾਹਿਬ ਜਿਹੜੇ ਮਾਨਯੋਗ ਰਣਦੀਪ ਸਿੰਘ ਜੀ ਨੇ, 4 ਮਹੀਨੇ ਤੋਂ ਲਗਾਤਾਰ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਲੈ ਕੇ ਆ ਰਹੇ ਹਾਂ, ਪਰ ਕਾਰਵਾਈ ਬਿਲਕੁਲ ਵੀ ਇਹਨਾਂ ਜ਼ੀਰੋ ਲੈਵਲ ਤੇ, ਗਰਾਊਂਡ ਲੈਵਲ ਤੇ ਹੋ ਰਹੀ ਆ। ਕਿਉਂ ਨਹੀਂ ਹੋ ਰਹੀ ਕਾਰਵਾਈ? ਅਸੀਂ ਚਾਹੁੰਦੇ ਹਾਂ ਕਿ ਜੇ DC ਸਾਹਿਬ ਨੂੰ ਅਸੀਂ ਇਹ ਦੱਸਣਾ ਚਾਹੁੰਦੇ, ਸਾਕਸ਼ੀ ਸਾਹਨੀ ਜੀ ਨੂੰ, ਕਿ ਜੇ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਜੇ ਅਸੀਂ ਕੋਈ ਹੱਕ ਦੇ ਸੱਚ ਦੀ ਆਵਾਜ਼ ਚੱਕ ਰਹੇ ਹਾਂ, ਤਾਂ ਕਾਰਵਾਈ ਕਿਉਂ ਨਹੀਂ ਹੋ ਰਹੀ? ਇਲੀਗਲ ਤਰੀਕੇ ਨਾਲ ਜਿਹੜਾ ਕਹਿੰਦੇ ਨੇ ਕਿ ਸਵਾ ਸਵਾ ਲੱਖ ਰੁਪਏ ਦਾ ਕੱਲੇ ਕੱਲੇ ਪੰਜਾਬ ਦੇ ਵਪਾਰੀ ਦੇ ਉੱਪਰ, ਪੰਜਾਬ ਕੱਲੇ ਕੱਲੇ ਬੰਦੇ ਦੇ ਉੱਪਰ ਜਿਹੜਾ ਕਰਜ਼ਾ ਚੜ੍ਹਿਆ ਹੋਇਆ, ਉਹਦਾ ਕਾਰਨ, ਮੁੱਖ ਕਾਰਨ ਜਿਹੜਾ ਟਰਾਂਸਪੋਰਟ ਦਾ ਵੀ ਬਣਦਾ। ਕਰਿੰਦੇ ਨੇ ਜਿਹੜੇ, ਬਲੈਕ ਮਨੀ ਜਿਹੜੀ ਚੱਲਦੀ ਹੈ, ਜੋ ਦੋ ਨੰਬਰ ਧਾਂਦਲੀ ਚੱਲਦੀ ਪਈ ਹੈ, ਕਿਉਂਕਿ ਇਹਨਾਂ ਜਿਹੜੀਆਂ ਨੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਜਿਹੜੀਆਂ ਬੱਸਾਂ ਲੱਗਦੀਆਂ ਨੇ, ਬੱਸਾਂ ਲੱਗਣ ਦਾ ਕੀ ਹੈ ਕਿ ਟਿਕਟ ਜਿਹੜੀ ਹੈ ਉਹ ਟਿਕਟ ਇਲੀਗਲ ਤਰੀਕੇ ਨਾਲ ਹੈ। ਇੱਕ ਇੱਕ ਬੱਸ ਦੇ ਵਿੱਚ 50-50 ਬੰਦੇ ਦੀ ਗੈਦਰਿੰਗ ਹੋਣ ਦੇ ਬਾਵਜੂਦ ਵੀ 100 ਤੋਂ 120 ਬੰਦਿਆਂ ਦੀ ਭਰ ਭਰ ਕੇ ਠੂਸ ਠੂਸ ਕੇ ਲੈ ਕੇ ਜਾਂਦੇ ਨੇ ਭਰ ਕੇ। ਉਸ ਤੋਂ ਵੱਡੀ, ਸਭ ਤੋਂ ਵੱਡੀ ਗੱਲ ਹੈ, ਜੇ ਅਚਾਨਕ ਇੱਕ ਐਕਸੀਡੈਂਟ ਹੋ ਜਾਵੇ, ਇੱਕ ਪੰਜਾਬ ਦੇ ਵਿੱਚ ਕੋਈ ਭਾਣਾ ਇਹੋ ਜਿਹਾ ਵਰਤ ਜਾਵੇ, ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਕਿਉਂਕਿ ਜੇ ਅਸੀਂ ਬੱਸਾਂ ਦੇ ਵਿੱਚ ਯਾਨੀ ਕਿ ਜੇ ਐਕਸੀਡੈਂਟ ਹੁੰਦਾ, ਜਾਂ ਉਹਦੇ 10 ਤੋਂ 15 ਬੰਦੇ ਦੀ ਜੇ ਮ੍ਰਿਤੂ ਹੋ ਜਾਵੇ ਜਾਂ ਦੇਹਾਂਤ ਕਿਸੇ ਦਾ ਹੋ ਜਾਵੇ, ਤਾਂ ਕਿਸੇ ਨੂੰ ਕੀ ਮੁਆਵਜ਼ਾ ਮਿਲੇਗਾ? ਸਭ ਤੋਂ ਵੱਡੀ ਗੱਲ ਜਾਂਚ ਦਾ ਵਿਸ਼ਾ ਆ। ਪਿੱਛੇ ਜਿਹੇ ਵੀ ਇੱਕ ਕਾਂਡ ਹੋਇਆ ਵਾ, ਹੁਣ ਪਿੱਛੇ ਵੀ ਆਪਣੀ ਯੂਪੀ ਦੇ ਵਿੱਚ ਵੀ ਬੱਸ ਦਾ, ਜਿਹੜੀ ਜੰਮੂ ਤੋਂ ਬੱਸ ਚੱਲੀ ਸੀਗੀ, ਜਿਹੜੀ ਯੂਪੀ ਦੇ ਵਿੱਚ ਹੋਈ ਹੈ, ਗਈ ਲੁਧਿਆਣੇ ਵਿੱਚੋਂ ਹੋ ਕੇ ਗਈ ਹੈ, ਜਲੰਧਰ ਦੇ ਵਿੱਚੋਂ ਹੋ ਕੇ ਗਈ ਹੈ। ਇਲੀਗਲ ਬੱਸ ਜਿਹੜੀ ਗਈ ਹੈ, ਜਾ ਕੇ ਯੂਪੀ ਦੇ ਵਿੱਚ ਜਿਹੜਾ ਉਹ ਜਾ ਕੇ ਬੱਸ ਜਿਹੜੀ ਹੈ ਕਿਤੇ ਡਿੱਗ ਜਾਂਦੀ ਹੈ, ਉਹਦੇ 10 ਤੋਂ 12 ਬੰਦੇ ਵਿਅਕਤੀ ਦੀ ਮ੍ਰਿਤੂ ਹੋ ਜਾਂਦੀ ਹੈ। ਕੀ ਉਹਨੂੰ ਮੁਆਵਜ਼ਾ ਮਿਲਿਆ? ਨਹੀਂ ਮਿਲਿਆ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਜਿਹੜੀ ਆਵਾਜ਼ ਹੈ ਜਿਹੜੀ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਜਿਹੜੀ ਬੱਸਾਂ ਨੇ ਜਿਹੜੀਆਂ, ਇਹ ਬੰਦ ਹੋਣੀ ਚਾਹੀਦੀਆਂ ਨੇ। ਅਸੀਂ DC ਸਾਹਿਬ ਨੂੰ ਇਹੀ ਮੈਮੋਰੈਂਡਮ ਦੇਣਾ ਚਾਹੁੰਦੇ ਹਾਂ ਕਿ ਆਰਟੀਓ ਸਾਹਿਬ ਜਿਹੜੇ ਆਪਣੇ ਰਣਦੀਪ ਸਿੰਘ ਜੀ ਨੇ ਕਾਰਵਾਈ ਕਿਉਂ ਨਹੀਂ ਕਰਦੇ, ਸਾਡਾ ਫੋਨ ਕਿਉਂ ਨਹੀਂ ਚੱਕਦੇ ਪਏ ਆ? ਅਸੀਂ ਲੋਕੇਸ਼ਨਾਂ ਦੇ ਹਿਸਾਬ ਨਾਲ ਲਗਾਤਾਰ ਲੋਕੇਸ਼ਨ ਵੀ ਪਾਉਂਦੇ ਹਾਂ, ਪਲੱਸ ਅਸੀਂ ਦੱਸਦੇ ਵੀ ਹਾਂ, ਅਸੀਂ ਜਾ ਜਾ ਕੇ ਅਸੀਂ ਆਪਣੇ ਅੱਗੇ, ਅਸੀਂ ਅੱਗੇ ਸ਼ਿਵ ਸੈਨਾ ਸਮਾਜਵਾਦੀ ਟੀਮ ਫਰੰਟ ਤੇ ਹੋ ਕੇ ਆਂਦੀ ਹਮੇਸ਼ਾ, ਤੇ ਅਸੀਂ ਕੰਮ ਕਰ ਰਹੇ ਹਾਂ ਤਾਂ ਸਾਡੀ ਆਵਾਜ਼ ਨੂੰ ਦਬਾਉਣ ਵਾਲਾ ਕੌਣ ਹੈ? ਸਾਡੇ ਤੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪੱਤਰਕਾਰਾਂ ਤੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਤਾਂ ਜੀ ਹਫਤਾ ਲੈਂਦੇ ਨੇ, 2 ਨੰਬਰ ਦਾ ਕੰਮ ਕਰਦੇ ਨੇ। ਜੇ ਅਸੀਂ ਆਵਾਜ਼ ਚੱਕਦੇ ਹਾਂ ਤਾਂ ਸਾਡੀ ਆਵਾਜ਼ ਦਬਾਉਣ ਵਾਲਾ ਕੌਣ? ਸਭ